ਬਾਂਹ ਛੱਡ, ਨਹੀਂ ਤਾਂ ਫਿਰ ਦੇਖੀ ਮੈਂ ਤੇਰਾ ਕੀ ਬਣਾਉਣੀ ਆ। ਪੁਲਿਸ ਵਾਲੀ ਨੂੰ ਇਹ ਗੱਲ ਕਹਿਣ ਵਾਲੀ ਇੱਕ ਯੂਨੀਵਰਸਿਟੀ ਦੀ ਲੜਕੀ ਜਿਹੜੀ ਅੱਜ ਕੱਲ੍ਹ ਬੜੀ ਚਰਚਾ ਦੇ ਵਿੱਚ ਹੈ, ਔਰ ਸਿਮਰਜੀਤ ਸਿੰਘ ਮਾਨ ਵੱਲੋਂ ਉਹਨੂੰ ਮਾਈ ਭਾਗੋ ਦਾ ਅਵਾਰਡ ਵੀ ਦਿੱਤਾ ਗਿਆ। ਮਾਈ ਭਾਗੋ ਅਸੀਂ ਕਹਿੰਦੇ ਹਾਂ ਸਾਡੇ ਸਿੱਖਾਂ ਦੇ ਵਿੱਚ ਜਿਹੜੇ ਹੈਗੇ ਆ, ਜਿਹੜੀਆਂ ਔਰਤਾਂ ਹੋਈਆਂ ਨੇ, ਜਿਹੜੀਆਂ ਜਿਨ੍ਹਾਂ ਨੂੰ ਅਸੀਂ ਸਿੰਘਣੀਆਂ ਵੀ ਕਹਿੰਦੇ ਆ, ਉਹ ਇਸ ਤਰੀਕੇ ਦੇ ਲੱਛਣ ਕਰਕੇ ਉਹਨਾਂ ਨੂੰ ਅਵਾਰਡ ਦਿੱਤੇ ਜਾਂਦੇ ਸੀ ਕਿ ਸਾਡੀ ਮਾਈ ਭਾਗੋ ਇਸ ਤਰੀਕੇ ਦੀ ਸੀ। ਅਸੀਂ ਲੁੱਚਪੁਣਾ ਕਰਕੇ, ਕੰਜਰਪੁਣਾ ਕਰਕੇ ਆਪਣੇ ਅੰਦਰ ਜੋ ਸਾਡੇ ਅੰਦਰ ਜੋ ਜੈਲਸੀ ਹੈ, ਜੋ ਸਾਡੇ ਅੰਦਰ ਅਸੀਂ ਕਹਿੰਦੇ ਅਸੀਂ ਸਭਿਅਤਾ ਹੈ ਜੀ, ਅਸੀਂ ਸਭਿਅਤਾ ਗੱਲ ਗੱਲਾਂ ਕਰਨੀਆਂ ਚਾਹੀਦੀਆਂ, ਚੱਜ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ। ਅਸੀਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਅਸੀਂ ਪੰਜਾਬੀ ਹੁੰਦੇ ਹਾਂ, ਸਾਡਾ ਸ਼ਬਦ ਗੁਰੂ ਹੈ, ਸਾਡਾ ਗਿਆਨ ਗੁਰੂ ਹੈ, ਤੇ ਅਸੀਂ ਦੋ ਟਾਈਮ ਬਾਣੀ ਪੜ੍ਹਦੇ ਹਾਂ, ਕੀਰਤਨ ਸੁਣਦੇ ਹਾਂ। ਅਸੀਂ ਜੀ ਗੁਰੂ ਨਾਨਕ ਦੇ ਸਿੱਖ ਹਾਂ। ਅਸੀਂ ਉਹ ਗੁਰੂ ਨਾਨਕ ਦੇ ਸਿੱਖ ਹਾਂ ਜਿਹਨੇ ਸਿੱਧਾਂ ਨਾਲ ਗੋਸ਼ਟ ਕੀਤੀ, ਜਿਹਨੇ ਸਿੱਧਾਂ ਨੂੰ ਕਿਹਾ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ। ਅਸੀਂ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਦੇ ਸਿੱਖ ਕਹਿੰਦੇ ਹਾਂ। ਸਾਡੇ ਸਿਰਾਂ ਤੇ ਪੱਗਾਂ ਨੇ, ਸਾਡੇ ਮੁੱਖ ਤੇ ਦਾੜਾ ਹੈ, ਅਸੀਂ ਗਾਤਰੇ ਵੀ ਪਾਉਂਦੇ ਹਾਂ, ਅਸੀਂ ਚੋਲੇ ਵੀ ਪਾਉਂਦੇ ਹਾਂ, ਅਸੀਂ ਗੁਰੂ ਦਾ ਸਰੂਪ ਵੀ ਬਣਾਉਂਦੇ ਹਾਂ, ਤੇ ਅਸੀਂ ਗੁਰੂ ਦੀ ਦਿੱਤੀ ਉਹ ਬਾਣੀ ਜਿਹੜੀ ਮਾਨਸਿਕ ਵਿਕਾਸ ਕਰਦੀ ਆ ਉਹਨੂੰ ਵੀ ਪੜ੍ਹਦੇ ਹਾਂ। ਪਰ ਅਸਲ ਦੇ ਵਿੱਚ ਸਾਡੇ ਜੇ ਚੱਜ ਵੇਖੇ ਜਾਣ, ਲੱਛਣ ਵੇਖੇ ਜਾਣ ਤੇ ਬੜੀ ਸ਼ਰਮ ਆਉਂਦੀ ਹੈ। ਆ ਪਿੱਛੇ ਇੱਕ ਤੇਰਾਂ ਸਾਲ ਦੀ ਲੜਕੀ ਦੇ ਨਾਲ ਜਿਹੜਾ ਰੇਪ ਹੋਇਆ, ਉਹ ਵੀ ਦੇਖਣ ਨੂੰ ਗੁਰਸਿੱਖ ਹੀ ਲੱਗਦਾ ਸੀਗਾ। ਸੱਠ ਸਾਲ ਦਾ ਬੁੱਢਾ ਸੀ, ਧੋਲਾ ਚਾ ਘਾਟਾ ਉਹਦਾ, ਧੋਲੇ ਧੋਲੇ ਆਏ ਵੇ ਸੀਗੇ, ਉਹਦੇ ਵੀ ਆਪ ਦੋ ਲੜਕੀਆਂ ਸੀ। ਉਹਨੇ ਇੱਕ ਤੇਰਾਂ ਸਾਲ ਦੀ ਲੜਕੀ ਦੇ ਨਾਲ, ਨਾਬਾਲਗ ਦੇ ਨਾਲ ਪਹਿਲਾਂ ਬਲਾਤਕਾਰ ਕੀਤਾ, ਫਿਰ ਉਹਨੂੰ ਮਾਰ ਕੇ ਬਾਥਰੂਮ 'ਚ ਬੰਦ ਕੀਤਾ। ਹੁਣ ਆ ਜਿਹੜੀ ਲੜਕੀ ਹੈ ਯੂਨੀਵਰਸਿਟੀ ਵਾਲੀ, ਇਹਨੂੰ ਪੰਪ ਦੇਣ ਲੱਗੇ ਹੋਏ ਨੇ ਹਰ ਜਣਾ ਖਣਾ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਪੰਜਾਬ ਦੇ ਪੋਡਕਾਸਟਰ ਵੀ ਉੱਦਾਂ ਦੇ ਨੇ। ਮੈਨੂੰ ਇਹ ਪੋਡਕਾਸਟ ਨੇ, ਪੋਡਕਾਸਟ, ਪੋਡਕਾਸਟ ਨਹੀਂ, ਪੋਡਕਾਸਟ ਭੋਰਦੇ ਨੇ, ਜ਼ਿਆਦਾ ਭੋਰੀ ਜਾਂਦੇ ਨੇ ਮੀਡੀਆ ਵਾਲੇ। ਉਹ ਘੋੜ ਕਹਿੰਦੇ ਹੁੰਦੇ ਨਾ, ਉਹ ਕੀ ਕਹਿੰਦੇ ਹੁੰਦੇ, ਇਹ ਘੋੜ ਕੁਮਾਰੀ ਵਾਲੀ ਗੱਲ ਕਰਦੇ ਨੇ, ਘੁਮਾਉਣ ਵਾਲੀ, ਉੱਦਾਂ ਹੀ ਘੁਮਾਈ ਜਾਂਦੇ ਨੇ ਗੱਲਾਂ। ਬੰਦੇ ਦੇ ਮੂੰਹੋਂ ਖਵਾਉਂਦੇ ਨੇ ਕਿ ਤੂੰ ਜੇ ਐਦਾਂ ਕਿਹਾ, ਤੂੰ ਹੋਰ ਕੀ ਕੀ ਕਰ ਸਕਦੀ ਸੀ। ਹਾਂਜੀ ਜੀ, ਮੈਂ ਤਾਂ ਚਪੇੜ ਮਾਰ ਦੇਣੀ ਸੀ, ਮੈਂ ਉੱਥੇ ਚਪੇੜਾਂ ਛੱਡ ਦੇਣੀਆਂ ਸੀ, ਹੱਥੋਂ ਪਾਈ ਹੋ ਜਾਣੀ ਸੀ, ਮੈਨੂੰ ਉਸ ਜਾਣਦੇ ਨਹੀਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੰਘ ਹੁੰਦੇ ਹਾਂ, ਸਾਡਾ ਗੁਰੂ ਗੁਰੂ ਗੋਬਿੰਦ ਸਿੰਘ ਹੈ। ਯਾਰ ਕਿਉਂ ਗੁਰੂ ਗੋਬਿੰਦ ਸਿੰਘ ਨੂੰ ਬਦਨਾਮ ਕਰਦੇ ਹੋ? ਦੂਜੀ ਤਰਫ ਨਿਹੰਗ ਨਿਹੰਗ ਹੁੰਦੇ ਨੇ, ਉਹ ਵੀ ਨਸ਼ਾ ਨਿਹੰਗ ਕਰਦੇ ਨੇ, ਲੋਕਾਂ ਦੇ ਖੇਤਾਂ ਦੇ ਵਿੱਚ ਘੋੜੇ ਲੈ ਕੇ ਵੜ ਜਾਂਦੇ ਨੇ ਨਿਹੰਗ, ਲੋਕਾਂ ਦੀ ਫਸਲ ਖਰਾਬ ਕਰਦੇ ਨੇ, ਹਰ ਪ੍ਰਕਾਰ ਦਾ ਨਸ਼ਾ ਜਿਹੜੇ ਨੇ ਨਿਹੰਗ ਖਾਂਦੇ ਨੇ, ਠੀਕ ਹੈ, ਵਿਹਲੜ ਨਿਹੰਗ ਹੁੰਦੇ ਨੇ, ਗੁੰਡਾਗਰਦੀ ਕਰਦੇ ਨੇ, ਤੇ ਆਪਣੇ ਆਪ ਨੂੰ ਉਹ ਵੀ ਗੁਰੂ ਦੇ ਸਿੱਖ ਕਹਿੰਦੇ ਨੇ ਕਿ ਅਸੀਂ ਵੀ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਨਾਨਕ ਦੇਵ ਜੀ ਦੇ ਸਿੱਖ ਹਾਂ। ਅਸੀਂ ਆਪਣੇ ਗੁਰੂ ਸਾਹਿਬ ਜੀ ਨੂੰ ਵੀ ਬਦਨਾਮ ਕਰ ਰਹੇ ਹਾਂ। ਸਾਡਾ ਸਾਡਾ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਦੇਖੋ, ਔਗਣ ਭਰੇ ਗੁਣ ਨਾਹੀ, ਕਹਿੰਦੇ ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਇੱਕ ਗੁਣ ਵੀ ਨਹੀਂ ਹੈਗਾ ਸਾਡੇ 'ਚ। ਅੰਮ੍ਰਿਤ ਛੱਡ ਬਿਖੈ ਬਿਖਾਈ, ਕਹਿੰਦੇ ਅੰਮ੍ਰਿਤ ਜਿਹੜਾ ਸੀਗਾ ਨਾ, ਅੰਮ੍ਰਿਤ ਇੱਥੇ ਜਲ ਨੂੰ ਨਹੀਂ ਕਿਹਾ, ਅੰਮ੍ਰਿਤ ਕਿਹਾ ਸੀਗਾ ਗਿਆਨ ਨੂੰ। ਜਿੱਥੇ ਜਦੋਂ ਗੁਰੂ ਨਾਨਕ ਦੇਵ ਜੀ ਗੱਲ ਕਰਦੇ ਨੇ ਮਨ ਜੀਤੇ ਜਗ ਜੀਤ, ਉਹ ਅੰਮ੍ਰਿਤ ਹੈ, ਅੰਮ੍ਰਿਤ ਦੀ ਗੱਲ ਕਰਦੇ ਨੇ। ਅੰਮ੍ਰਿਤ ਨਾਲ ਹੀ ਤਾਂ ਮਾਈਂਡ ਦਾ ਵਿਕਾਸ ਹੋਣਾ ਹੈ। ਜਦੋਂ ਗੁਰੂ ਨਾਨਕ ਦੇਵ ਜੀ ਇਹ ਗੱਲ ਕਹਿੰਦੇ ਨੇ, ਮੂਤ ਪਲੀਤੀ ਕੱਪੜ ਹੋਏ ਲੈ ਸਾਬੁਣ ਲਈਏ ਧੋਏ, ਭਰੀਏ ਮਤ ਪਾਪਾ ਕੇ ਸੰਗ ਧੋਵੇ ਨਾਵੇ ਕੇ ਰੰਗ। ਗੁਰੂ ਸਾਹਿਬ ਜੀ ਇੱਥੇ ਇਹ ਥੋੜ੍ਹਾ ਕਹਿ ਰਹੇ ਨੇ ਕਿ ਤੁਸੀਂ ਵਾਹਿਗੁਰੂ ਵਾਹਿਗੁਰੂ ਕਰੋ, ਤੁਸੀਂ ਰਾਮ ਰਾਮ ਕਰੋ, ਥੋੜਾ ਮਾਈਂਡ ਦਾ ਵਿਕਾਸ ਹੋਊਗਾ। ਉਹ ਕਹਿੰਦੇ ਨੇ ਗਿਆਨ ਨਾਲ ਜੇ ਗੰਦਾ ਕੱਪੜਾ ਸਰਫ ਨਾਲ ਸਾਬਣ ਨਾਲ ਧੋਤਾ ਜਾਂਦਾ ਹੈ, ਮਨ ਜੇ ਮੈਲਾ ਹੋ ਜਾਵੇ ਚੰਗੇ ਵਿਚਾਰਾਂ ਨਾਲ, ਚੰਗੇ ਸ਼ਬਦਾਂ ਨਾਲ ਧੋਤਾ ਜਾਂਦਾ ਹੈ।
ਅਸੀਂ ਕਿੱਧਰ ਨੂੰ ਤੁਰੀ ਜਾਂਦੇ ਹਾਂ? ਅਸੀਂ ਯੂਨੀਵਰਸਿਟੀ ਦੀ ਲੜਕੀ ਹੈ, ਯੂਨੀਵਰਸਿਟੀ ਦੇ ਵਿੱਚ ਪੜ੍ਹਦੀ ਹੈ, ਪੰਜਾਬ ਦੀ ਯੂਨੀਵਰਸਿਟੀ ਦੇ ਵਿੱਚ ਹੈ। ਉਹਨੂੰ ਅਸੀਂ ਬਲਕਿ ਇਹ ਗੱਲ ਤੇ ਸਮਝਾਉਣਾ ਚਾਹੀਦਾ ਸੀ ਸਾਨੂੰ ਕਿ ਬੇਟਾ, ਤੂੰ ਜਿਹੜੀ ਗੱਲ ਕੀਤੀ ਹੈ ਠੀਕ ਹੈ, ਅਸੀਂ ਅੰਦੋਲਨ ਕਰ ਰਹੇ ਹਾਂ, ਸਾਨੂੰ ਅੰਦਰ ਨਹੀਂ ਜਾਣ ਦੇ ਰਹੇ, ਠੀਕ ਹੈ, ਕੋਈ ਚੱਕਰ ਨਹੀਂ ਹੈ, ਪਰ ਸਾਨੂੰ ਇੱਕ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਹੈ ਤਾਂ ਕਿ ਸਾਡੇ ਤੇ ਪਰਚਾ ਨਾ ਹੋਵੇ, ਸਾਡੇ ਸਾਡਾ ਫਿਊਚਰ ਖਰਾਬ ਨਾ ਹੋਵੇ, ਸਾਨੂੰ ਕਿਸੇ ਮੁਸੀਬਤ ਦਾ ਫੇਸ ਨਾ ਕਰਨੀ ਪੈ ਜਾਏ, ਜੋ ਕੁੜੀ ਤੇ ਐਫ ਆਈ ਆਰ ਦਰਜ ਹੋ ਜਾਵੇ ਉਹਨੇ, ਕਿਉਂਕਿ ਇੱਕ ਮੁਲਾਜ਼ਮ ਨੂੰ ਉਹਨੇ ਇੱਦਾਂ ਬੋਲਿਆ, ਮੁਲਾਜ਼ਮ ਨੂੰ ਗੱਲ ਕਹੀ ਹੈ, ਕਹਿੰਦੀ ਜੇ ਤੂੰ ਮੇਰੀ ਬਾਂਹ ਨਾ ਛੱਡੀ ਫਿਰ ਦੇਖੀ ਮੈਂ ਤੇਰਾ ਬਣਾਉਂਦੀ ਕੀ ਹਾਂ, ਦੇਖ ਲਈ ਫਿਰ ਤੇਰੇ ਨਾਲ ਬਣਦਾ ਕੀ ਹੈ। ਉਹਦੀ ਉਪਲਬਧੀ ਕੀ ਹੈ? ਅਸੀਂ ਉਹਨੂੰ ਅਵਾਰਡ ਦੇਣ ਲੱਗੇ ਹੋਏ ਹਾਂ ਮਾਈ ਭਾਗੋ ਦਾ, ਉਹ ਕੁੜੀ ਨੂੰ ਪੰਪ ਦੇ ਰਹੇ ਹਾਂ ਅਸੀਂ ਕਿ ਤੂੰ ਬਹੁਤ ਵਧੀਆ ਕੀਤਾ। ਉਹ ਕੁੜੀ ਨੇ ਜਦੋਂ ਇੱਕ ਪੋਡਕਾਸਟ ਹੋਈ ਸੀ, ਉਹ ਪੋਡਕਾਸਟ ਦੇ ਵਿੱਚ ਗੱਲ ਕਰ ਰਹੀ ਹੈ, ਉਹਨੂੰ ਪਤਾ ਨਹੀਂ ਕਿਸੇ ਨੇ ਪੁੱਛਿਆ, ਕਹਿੰਦੇ ਜੇ ਕੱਲ੍ਹ ਨੂੰ ਤੁਹਾਨੂੰ ਸਮਾਜ ਸੇਵਾ, ਕਹਿੰਦੀ ਮੈਨੂੰ ਜੇ ਮੈਂ ਮੈਂ ਕਹਿੰਦੀ ਪੋਲੀਟੀਸ਼ਨ ਵਿੱਚ ਆਉਣਾ ਚਾਹੁੰਦੀ ਹਾਂ, ਕਹਿੰਦੀ ਮੈਂ ਕਾਮਯਾਬ ਹੋਣਾ ਚਾਹੁੰਦੀ ਹਾਂ, ਪੋਲੀਟੀਸ਼ਨ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੀ ਹਾਂ। ਜੋਬ ਤਾਂ ਹੈ ਨਹੀਂ ਅੱਜ ਕੱਲ੍ਹ, ਕਹਿੰਦੀ ਜੋਬਾਂ ਕੰਮਾਂ ਤਾਂ ਮਿਲਦੇ ਹੀ ਨਹੀਂ ਹੈ, ਸਾਡੇ ਨੌਜਵਾਨ ਬਾਹਰ ਜਾ ਰਹੇ ਆ ਤਾਂ ਹੀ ਜਾ ਰਹੇ ਜਦੋਂ ਇੱਥੇ ਰੁਜ਼ਗਾਰ ਹੀ ਨਹੀਂ ਹੈ। ਕਹਿੰਦੀ ਹਾਂ ਜੇ ਮੈਨੂੰ ਲੋਕਾਂ ਦਾ ਪਿਆਰ ਮਿਲਿਆ, ਕਹਿੰਦੀ ਮੈਂ ਪੋਲੀਟੀਸ਼ਨ ਵਿੱਚ ਆਉਣਾ ਚਾਹੁੰਦੀ ਹਾਂ, ਮੈਂ ਕਾਮਯਾਬ ਹੋਣਾ ਚਾਹੁੰਦੀ ਹਾਂ। ਕਹਿੰਦੀ ਮੈਂ ਛੋਟਾ ਕਿਉਂ ਸੋਚਾਂ, ਫਿਰ ਮੈਂ ਵੱਡਾ ਸੋਚਾਂ। ਇਹ ਸਾਡੀ ਸੋਚ ਹੈ, ਇਹ ਮੈਂਟੈਲਿਟੀ, ਮਤਲਬ ਅਸੀਂ ਸਮਾਜ ਸੇਵਾ ਨੂੰ ਵੀ ਉਹਦੇ ਵਿੱਚ ਵੀ ਕਹਿੰਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਫੇਮਸ ਹੋ ਕੇ ਮੈਨੂੰ ਲੋਕੀ ਜਿਤਾ ਦੇਣ। ਜਿੱਦਾਂ ਅੰਮ੍ਰਿਤਪਾਲ ਹੈ, ਅੰਮ੍ਰਿਤਪਾਲ ਕੀ ਕਰਦਾ ਸੀ? ਅਯਾਸ਼ੀ ਕਰਦਾ ਸੀ ਨਾ, ਜਦੋਂ ਦੁਬਈ ਰਹਿੰਦਾ ਸੀ ਅਯਾਸ਼ੀ ਕਰਦਾ ਸੀ, ਵਾਲ ਕੱਟੇ ਹੋਏ ਸੀਗੇ, ਅਯਾਸ਼ੀ ਸੀ, ਕੁੜੀਆਂ ਨਾਲ ਗੱਲਾਂ ਬਾਤਾਂ ਹੁੰਦੀਆਂ ਰਹਿੰਦੀ ਸੀ, ਕਦੇ ਇੱਕ ਕੁੜੀ ਨਾਲ ਉਹਦੀ ਆਡੀਓ ਵੀ ਵਾਇਰਲ ਹੋਈ ਸੀਗੀ, ਚੈਟਾਂ ਵੀ ਵਾਇਰਲ ਹੋਈ ਸੀਗੀ। ਹੁਣ ਜਦੋਂ ਉਹ ਇੰਡੀਆ ਵਿੱਚ ਆਇਆ, ਪੰਜਾਬ ਦੇ ਵਿੱਚ ਆ ਕੇ ਉਹਨੇ ਪਰਨਾ ਬੰਨ੍ਹ ਲਿਆ, ਭਿੰਡਰਾਂਵਾਲਾ ਬਣ ਗਿਆ, ਦਾੜ੍ਹੀ ਰੱਖ ਲਈ, ਗਾਤਰਾ ਪਾ ਲਿਆ, ਚੋਲਾ ਪਾ ਲਿਆ, ਆਪਣੇ ਆਪ ਨੂੰ ਸੰਤ ਬਣਾ ਸਮਝਣ ਲੱਗ ਗਿਆ। ਉੱਦਾਂ ਦੀਆਂ ਵਿਚਾਰ ਤਾਂ ਸ਼ਬਦ ਜਿਹੜੇ ਸੀਗੇ ਉੱਦਾਂ ਦੇ ਸ਼ਬਦ ਮੂੰਹੋਂ ਬੋਲਣ ਲੱਗ ਗਿਆ ਤੇ ਬੀਹਰਾ ਕੱਢਣ ਲੱਗ ਗਿਆ। ਜਿਹੜੇ ਅੰਮ੍ਰਿਤਪਾਲ ਦੇ ਨਾਲ ਰਹਿੰਦੇ ਹੁੰਦੇ ਸੀ ਉਹ ਕੁੜੀਆਂ ਦੇ ਨਾਲ ਬਲਾਤਕਾਰ ਕਰਦੇ ਹੁੰਦੇ ਸੀ, ਉਹਨੇ ਕੀਤੇ ਵੀ ਸੀ। ਅੰਮ੍ਰਿਤਪਾਲ ਦੇ ਇਹਨਾਂ ਦਾ ਜਿਹੜੇ ਜਿਹੜੇ ਅੰਮ੍ਰਿਤਪਾਲ ਦੇ ਮਗਰ ਲੱਗੇ ਹੋਏ ਸੀ ਉਹ ਸਾਰੇ ਲੰਡਰ ਗੈਂਗ ਸੀ। ਉਹ ਕੋਈ ਇਹ ਨਹੀਂ ਕਿ ਬੜੇ ਵਿਦਵਾਨ ਸੀ, ਇਹ ਬੜੇ ਅੰਮ੍ਰਿਤ ਛਕਣ ਨਾਲ, ਮਾਫ ਕਰਨਾ ਮੈਂ ਸ਼ਬਦ ਵਰਤਣ ਲੱਗਿਆ, ਅੰਮ੍ਰਿਤ ਛਕਣ ਨਾਲ ਜਾਂ ਬੀਹਰਾ ਕੱਢਣ ਨਾਲ, ਨਸ਼ੇ ਛਡਾਉਣ ਨਾਲ ਕੋਈ ਚੰਗਾ ਨਹੀਂ ਬਣ ਜਾਂਦਾ। ਮੈਂ ਇਹ ਨਹੀਂ ਕਹਿੰਦਾ ਕਿ ਨਸ਼ੇ ਕਰਨੇ ਚਾਹੀਦੇ ਨੇ। ਜਿਹੜਾ ਬੰਦਾ ਅੱਠ ਅੱਠ ਦਸ ਦਸ ਸਾਲ ਤੇ ਨਸ਼ੇ ਕਰ ਰਿਹਾ, ਉਹ ਦੋ ਦਿਨ 'ਚ ਨਸ਼ਾ ਕਿੱਦਾਂ ਛੱਡ ਦੂਗਾ? ਦਿਮਾਗ ਚਲਾਓ ਯਾਰ। ਜਿਹਨੂੰ ਸ਼ਰਾਬ ਪੀਣ ਦੀ ਆਦਤ ਹੈ ਉਹ ਦੋ ਦਿਨ 'ਚ ਸ਼ਰਾਬ ਪੀਣਾ ਛੱਡ ਦੂਗਾ? ਜੇ ਦੋ ਦਿਨ 'ਚ ਜਿਹੜਾ ਬੰਦਾ ਅੱਠ ਦਸ ਸਾਲ ਦਾ ਆਦੀ ਹੋਵੇ ਦੋ ਦਿਨਾਂ 'ਚ ਸ਼ਰਾਬ ਪੀਣਾ ਛੱਡਦਾ ਛੱਡਦਾ ਹੋਵੇ, ਫਿਰ ਨਸ਼ਾ ਮੁਕਤੀ ਜਾਂ ਹੋਰ ਕੋਈ ਸੈਂਟਰ ਜਿਹੜੇ ਬਣੇ ਹੋਏ ਨੇ, ਕੀ ਲੋੜ ਹੈ ਉੱਥੇ ਜਾਣ ਦੀ? ਨਸ਼ਾ ਛਡਾਉਣ ਨੂੰ ਜਿਹੜਾ ਬੰਦਾ ਆਦੀ ਹੋਇਆ ਹੁੰਦਾ, ਮਾਂ ਬਾਪ ਉਹਨਾਂ ਦੇ ਘਰ ਪਰਿਵਾਰ ਵਾਲੇ ਕਿੰਨੀ ਘਾਲਣਾ ਕਰਦੇ ਨੇ ਕਿ ਇਹ ਸਾਡਾ ਬੰਦਾ ਸ਼ਰਾਬ ਪੀਂਦਾ, ਇਹ ਸ਼ਰਾਬ ਛੱਡ ਦੇਵੇ, ਇਹਦੀ ਘਰਵਾਲੀ ਰੁੜ ਜਾਏਗੀ, ਇਹਦੇ ਬੱਚੇ ਰੁੜ ਜਾਣੇ ਆ, ਪਿੱਛੇ ਕੋਈ ਦੇਖਣ ਵਾਲਾ ਨਹੀਂ ਹੁੰਦਾ ਹੈਗਾ, ਛੱਡ ਦੇ ਕਿਸੇ ਤਰੀਕੇ ਨਾਲ। ਰਿਸ਼ਤੇਦਾਰ ਸਮਝਾਉਂਦੇ ਨੇ, ਜਿਹੜੇ ਪਿਆਰ ਕਰਦੇ ਨੇ ਉਹ ਸਮਝਾਉਂਦੇ ਨੇ, ਪਰ ਬੰਦਾ ਜਿਹੜਾ ਆਦੀ ਹੁੰਦਾ ਉਹ ਨਸ਼ਾ ਕਰਦਾ ਹੀ ਕਰਦਾ। ਦੋ ਦਿਨਾਂ 'ਚ ਅੰਮ੍ਰਿਤਪਾਲ ਨੂੰ ਹਰ ਨਸ਼ੇੜੀ ਬੰਦਾ ਜਿਹੜਾ ਅੱਠ ਦਸ ਸਾਲ ਤੇ ਛੇ ਸਾਲ ਤੇ ਪੰਜ ਸਾਲ ਤੇ ਨਸ਼ਾ ਕਰ ਰਿਹਾ, ਕਹਿੰਦਾ ਜੀ ਮੈਂ ਤਾਂ ਦੋ ਘੰਟਿਆਂ 'ਚ ਹੀ ਬਾਬਾ ਜੀ ਨੂੰ ਮਿਲ ਕੇ ਨਸ਼ਾ ਛੱਡਤਾ। ਹੱਦ ਹੋ ਗਈ ਹੈ, ਦੋ ਘੰਟਿਆਂ 'ਚ ਕਿੱਦਾਂ ਨਸ਼ਾ ਛੱਡਤਾ ਤੂੰ?
ਮਤਲਬ ਉਹ ਗੁੰਡਾ ਗੈਂਗ ਪੰਜਾਬ ਦੇ ਵਿੱਚ ਬਣਾ ਰਿਹਾ ਸੀਗਾ। ਇਸੇ ਤਰੀਕੇ ਦੇ ਨਾਲ ਜੋ ਪ- ਅੰਮ੍ਰਿਤਪਾਲ ਨੇ ਕੀਤਾ, ਇੱਕ ਸਿਮਰਨਜੀਤ ਸਿੰਘ ਮਾਨ ਹੈ, ਉਹ ਤਾਂ ਮੈਂ ਤਾਂ ਇੱਕ ਗੱਲ ਕਰਦਾ, ਅਕਲ ਬੁਢੇਪੇ ਦਾ ਅਕਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜਿਹੜਾ ਬੰਦਾ ਬੁੜਾ ਹੁੰਦਾ ਨਾ, ਜਿਹੜਾ ਦੇਖੋ ਜਿਹਨੇ ਕੰਜਰਪੁਣਾ ਕਰਨਾ ਉਹ ਕੰਜਰ ਹੀ ਹੁੰਦਾ ਹੈ। ਅਕਲ ਦਾ ਬੁਢੇਪੇ ਨਾਲ ਕੋਈ ਲੈਣਾ ਦੇਣਾ ਨਹੀਂ, ਜਿਹਨੂੰ ਆ ਗਈ ਆ ਗਈ, ਜਿਹਨੂੰ ਨਹੀਂ ਆਈ ਉਹਨੂੰ ਨਹੀਂ ਆਈ। ਸਿਆਣਾ ਬੰਦਾ ਦੇਖ ਕੇ ਬੁਢੇਪੇ ਨੂੰ ਕਿ ਉਹ ਪੰਜਾਹ ਸਾਲ ਦਾ, ਉਹ ਸੱਠ ਸਾਲ ਦਾ, ਹੁਣ ਪਿੱਛੇ ਮੈਂ ਗੱਲ ਕਰਕੇ ਹਟਿਆ, ਉਹ ਬੰਦਾ ਸੱਠ ਸਾਲ ਦਾ ਸੀ, ਉਹਨੇ ਤੇਰਾਂ ਸਾਲ ਦੀ ਲੜਕੀ ਨਾਲ ਅ- ਅਪਰਾਧ ਕੀਤਾ, ਗੁਨਾਹ ਕੀਤਾ ਨਾ। ਇਸੇ ਤਰੀਕੇ ਨਾਲ ਜਿਹੜੇ ਜਿਹੜੇ ਹੈਗੇ ਨੇ ਵੱਡੇ, ਜਿਹੜੇ ਜਿਨ੍ਹਾਂ ਦੇ ਧੌਲ ਝਾਟੇ ਚਿੱਟੇ ਹੋ ਗਏ ਨੇ, ਵਾਲ ਚਿੱਟੇ ਹੋ ਗਏ ਨੇ, ਆਪਣੇ ਆਪ ਨੂੰ ਕਹਿੰਦੇ ਅਸੀਂ ਸਮਾਜ ਸੇਵੀ ਹਾਂ, ਜਿਨ੍ਹਾਂ ਨੂੰ ਅਕਲ ਨਹੀਂ ਆਣੀ ਉਹਨਾਂ ਨੂੰ ਨਹੀਂ ਆਣੀ। ਔਰ ਉਹਨਾਂ ਨਾਲ ਜੁੜੇ ਹੋਏ ਜਿਹੜੀਆਂ ਭੇਡਾਂ ਨੇ, ਉਹਨਾਂ ਦਾ ਕੰਮ ਸਿਰਫ ਔਰ ਸਿਰਫ ਮੈਂ ਕਰਨਾ ਹੁੰਦਾ ਹੈ, ਉਹ ਕਿਸੇ ਦਾ ਕੁਝ ਨਹੀਂ ਸਵਾਰਦੇ। ਸਿਮਰਨਜੀਤ ਸਿੰਘ ਮਾਨ ਨੇ ਕਿੰਨੇ ਬੰਦਿਆਂ ਨੂੰ ਪੈ- ਬ- ਬੱਚਿਆਂ ਤੇ ਪੈਸੇ ਲੈ ਕੇ ਉਹਨਾਂ ਨੂੰ ਬਾਹਰ ਘੱਲਿਆ, ਉਹਨਾਂ ਤੋਂ ਪੈਸੇ ਲਏ ਆ, ਉਹਨਾਂ ਨੂੰ ਗਲਤ ਰਾਹੀਂ ਪਾਇਆ ਹੈ ਸਿਮਰਨਜੀਤ ਸਿੰਘ ਮਾਨ ਨੇ। ਸਿੱਧੂ ਮੂਸੇ ਵਾਲੇ ਨੂੰ ਅ, ਜਦੋਂ ਕਤਲ ਹੋਣਾ ਸੀ, ਸਿੱਧੂ ਮੂਸੇ ਵਾਲੇ ਵਾਲੇ ਨਾਲ ਇੱਕ ਦਿਨ ਪਹਿਲਾਂ ਫੋਨ ਤੇ ਗੱਲ ਹੋਈ ਸੀ, ਅਗਲੇ ਦਿਨ ਉਹਦਾ ਕਤਲ ਹੋ ਗਿਆ। ਇਹ ਬੰਦੇ ਜਿਹੜੇ ਹੈਗੇ ਨੇ, ਇਹ ਗੁੰਡੇ ਬੰਦੇ ਨੇ, ਬਦਮਾਸ਼ ਬੰਦੇ ਨੇ ਇਹ। ਇਹਨਾਂ ਨੇ ਕਿਸ ਕੌਮ ਦਾ ਕੀ ਸਵਾਰਨਾ? ਕੌਮ ਨਾਲ ਕਿਸੇ ਨੂੰ ਕੋਈ ਲੈਣਾ ਦੇਣਾ ਨਹੀਂ। ਕੌਮ ਨੂੰ ਨਾਲ ਨਾ ਤਾਂ ਬਾਦਲਾਂ ਦਾ ਕੋਈ ਲੈਣਾ ਦੇਣਾ ਹੈ, ਕੌਮ ਨਾਲ ਨਾ ਕਿਸੇ ਸਿਮਰਨਜੀਤ ਸਿੰਘ ਮਾਨ ਦਾ ਲੈਣਾ ਦੇਣਾ, ਕੌਮ ਨਾਲ ਨਾ ਅੰਮ੍ਰਿਤਪਾਲ ਦਾ ਲੈਣਾ ਦੇਣਾ ਹੈ, ਕੌਮ ਨਾਲ ਨਾ ਸਰਬਜੀਤ ਸਿੰਘ ਦਾ ਖਾਲਸਾ ਜਿਹੜਾ ਬਣਿਆ ਹੋਇਆ ਭੁੱਕੀ ਦੇ ਬਿਨਾਂ ਗੱਲ ਨਹੀਂ ਕਰਦਾ ਉਹਦਾ ਲੈਣਾ ਦੇਣਾ ਹੈ। ਕੌਮ ਨਾਲ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ, ਸਭ ਇੱਥੇ ਪੈਸੇ ਬਣਾ ਰਹੇ ਨੇ। ਅਗਲਿਆਂ ਨੂੰ ਪਤਾ ਕਿੱਦਾਂ ਗੁੰਮਰਾਹ ਕਰਨਾ ਹੈ, ਕਿਹੜੀ ਗੱਲ ਕਰਨੀ ਹੈ। ਇਸ ਗੱਲਾਂ ਨਾਲ ਸਾਡੇ ਲੋਕ ਜ਼ਿਆਦਾ ਜਜ਼ਬਾਤੀ ਹੁੰਦੇ ਨੇ, ਉੱਦਾਂ ਦੀਆਂ ਗੱਲਾਂ ਕਰੀ ਜਾਂਦੇ ਨੇ, ਪੈਸੇ ਬਣਾਈ ਜਾਂਦੇ ਨੇ। ਮਾਫ ਕਰਨਾ, ਗੱਲ ਕਰ ਰਿਹਾ, ਸਿੱਖਾਂ ਨੂੰ ਸਿੱਖਾਂ ਨੇ ਹੀ ਮਰਵਾਇਆ, ਪੰਜਾਬੀਆਂ ਨੂੰ ਪੰਜਾਬੀਆਂ ਨੇ ਹੀ ਮਰਵਾਇਆ, ਸਾਡੇ ਆਪਣਿਆਂ ਨੇ ਹੀ ਸਾਡੇ ਆਪਣਿਆਂ ਨੇ ਹੀ ਸਾਡੇ ਆਪਣਿਆਂ ਦੇ ਸਿਰ ਵੱਢੇ ਆ, ਔਰ ਉਹਨਾਂ ਦੇ ਹੀ ਲਾਸ਼ਾਂ ਤੇ ਸਾਡੇ ਆਪਣਿਆਂ ਨੇ ਰਾਜਨੀਤੀ ਕੀਤੀ ਹੈ। ਅੱਜ ਤੱਕ ਆਹੀ ਕੁਝ ਹੋ ਰਿਹਾ। ਮਰ ਕੌਣ ਰਹੇ ਨੇ? ਆਪਣੇ ਲੋਕ। ਰਾਜਨੀਤੀ ਕੌਣ ਕਰ ਰਿਹਾ? ਸਾਡੇ ਆਪਣੇ ਹੀ ਲੋਕ। ਤਾਂ ਹੀ ਤਾਂ ਪੰਜ- ਪੰਜਾਬ ਦਾ ਵਿਕਾਸ ਨਹੀਂ ਹੈ। ਅਸੀਂ ਪੰਪ ਦੇਣ ਨੂੰ ਵੀ ਵੱਡੀ ਵਡਿਆਈ ਕਹਿੰਦੇ ਹਾਂ, ਹਾਂ ਅਸੀਂ ਤਾਂ ਮਾਈ ਭਾਗੋ ਦੇ ਵਾਰਿਸ ਹਾਂ ਭਾਈ, ਸਾਨੂੰ ਤਾਂ ਅਵਾਰਡ ਲੈ ਕੇ ਉਹਨੂੰ ਅਵਾਰਡ ਦੇਣ ਲੱਗੇ ਹੋਏ ਨੇ ਲੜਕੀ ਨੂੰ। ਦੱਸੋ ਐਡੀ ਵੱ- ਮਤਲਬ ਕਿ ਇਸ- ਸਾਡੀ ਅਕਲ ਦਾ ਜਨਾਜ਼ਾ ਦੇਖੋ, ਸਾਡੀ ਅਕਲ ਦਾ ਪੱਧਰ ਕਿੰਨਾ ਕੁ ਹੈ, ਇੱਥੋਂ ਪਤਾ ਲੱਗਦਾ। ਇਸ ਕਰਕੇ ਦੋਸਤੋ, ਕਿਸੇ ਦੀ ਪੰਪ ਵਿੱਚ ਆ ਕੇ ਆਪਣਾ ਫਿਊਚਰ ਨਾ ਖਰਾਬ ਕਰੋ। ਇਹ ਹਿੰਦੁਸਤਾਨ ਹੈ, ਇੱਥੇ ਬੜਾ ਕੁਝ ਹੁੰਦਾ ਹੈ। ਪੋਲੀਟੀਸ਼ਨ ਜਿਹੜੀ ਪੋਲੀਟੀਸ਼ਨ ਹੁੰਦੀ ਹੈ ਨਾ, ਉਹਦੇ ਵਿੱਚ ਬੜਾ ਕੁਝ ਹੁੰਦਾ ਹੈ ਕਿ ਬੰਦੇ ਨੂੰ ਪੰਪ ਕਿੱਦਾਂ ਦੇਣਾ ਹੈ, ਕਿਸੇ ਨੂੰ ਵਰਤਣਾ ਕਿੱਦਾਂ ਹੈ, ਉਹਨੂੰ ਮਰਵਾ ਦਿੱਤਾ ਜਾਂਦਾ, ਬਾਅਦ ਚ ਕੁਛ ਕੋਈ ਨਹੀਂ ਪੁੱਛਦਾ ਹੁੰਦਾ। ਸਿੱਧੂ ਮੂਸੇ ਵਾਲੇ ਵਾਲੇ ਦੇ ਮਾਂ-ਬਾਪ ਨੂੰ ਦੇਖ ਲਓ, ਨਿਆਂ ਵੀ ਨਹੀਂ ਮਿਲਿਆ ਹੈਗਾ। ਇਸ ਕਰਕੇ ਭਾਈ ਇਹ ਜਿਹੜੇ ਹਰ ਪੱਗ ਵਾਲਾ, ਗਾਤਰੇ ਵਾਲਾ, ਚੋਲੇ ਵਾਲਾ ਸਿੱਖ ਨਹੀਂ ਹੋ ਸਕਦਾ। ਉਹ ਸਿੱਖ ਬਣਨ ਦੇ ਲਈ ਸਿੱਖ ਬਣਨ ਦੇ ਲਈ ਜੇ ਗੁਰੂ ਨਾਨਕ ਨੂੰ ਮਿਲਣਾ ਹੈ ਤੇ ਮਰਦਾਨਾ ਬਣਨਾ ਪੈਣਾ ਹੈ। ਜਿਹਨੂੰ ਮਰਦਾਨਾ ਬਣਨਾ ਆ ਗਿਆ, ਫਿਰ ਗੁਰੂ ਨਾਨਕ ਨੇ ਉਹਨੂੰ ਭਾਈ ਬਣਾ ਲੈਣਾ ਹੈ।
ਜੇ ਸਿੱਖ ਬਣਨਾ ਹੈ, ਲਹਿਣਾ ਬਣਨਾ ਪੈਣਾ ਹੈ। ਜੇ ਲਹਿਣਾ ਬਣ ਗਏ, ਗੁਰੂ ਨਾਨਕ ਨੂੰ ਮਿਲ ਕੇ ਅੰਗਦ ਬਣ ਜਾਓਗੇ। ਇਹ ਜਿੰਨਾ ਕੁਝ ਹੋ ਰਿਹਾ ਹੈ ਪੰਜਾਬ ਦੇ ਵਿੱਚ, ਸਭ ਗੁੰਮਰਾਹ ਕਰ ਰਹੇ ਨੇ। ਐਸਜੀਪੀਸੀ ਕਿਹਦੇ ਅਧੀਨ ਕੰਮ ਕਰਦੀ ਹੈ? ਅਕਾਲ ਤਖਤ ਕਿਹਦੇ ਅਧੀਨ ਕੰਮ ਕਰਦਾ ਹੈ? ਕਿਹਦੇ ਕਬਜ਼ੇ ਵਿੱਚ ਹੈ ਐਸਜੀਪੀਸੀ ਔਰ ਅਕਾਲ ਤਖਤ? ਕਿਹਦੇ ਰਾਹੀਂ ਚੁਣੇ ਜਾਂਦੇ ਨੇ? ਬਾਦਲਾਂ ਰਾਹੀਂ। ਉਹ ਬਾਦਲਾਂ ਨੇ ਅੱਜ ਤੱਕ ਕੀ ਵਿਕਾਸ ਕੀਤਾ ਪੰਜਾਬ 'ਚ, ਮੈਨੂੰ ਦੱਸੋ? ਕੋਈ ਇੰਡਸਟਰੀ ਹੈ ਪੰਜਾਬ ਦੇ ਵਿੱਚ? ਸਮਾਜ ਨੂੰ, ਲੋਕਾਂ ਨੂੰ ਲੁੱਟਣ ਦਾ ਕੰਮ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਉਹਨੇ ਕਰਾਇਆ ਕਰਾਈਆਂ ਤੇ ਪੰਜਾਬ 'ਚ ਨਸ਼ਾ ਬਾਦਲਾਂ ਨੇ ਫੈਲਾਇਆ। ਹਰ ਜਿਹੜਾ ਨੇਤਾ ਹੈ ਨਾ, ਉਹ ਸਿਰਫ ਲੋ- ਵੋਟਾਂ ਪੱਕੀਆਂ ਕਰਨ ਵਾਲਾ ਹੁੰਦਾ ਹੈ, ਉਹਨੂੰ ਕਿਸੇ ਨਾਲ ਕੋਈ ਹਮਦਰਦੀ ਨਹੀਂ ਹੁੰਦੀ।